ਲੋ ਜੀ, ਚੱਲ ਪਏ ਅਸੀਂ ਟਿੱਲੇ। ਹੁਣ ਚੱਲੇ ਬਾਬਾ ਜੀ ਦੇ ਦਰਬਾਰ ਤੇ। ਸੰਗਤਾਂ ਸਾਰੀਆਂ ਗੱਡੀ ਦੇ ਵਿੱਚ ਬੈਠ ਗਈਆਂ ਤੇ ਹੁਣ ਤਿਆਰੀ ਹੁੰਦੀ ਪਈ ਆ ਸਾਰੀ, ਆਪਣੀ ਗੱਡੀ ਦੇ ਵਿੱਚ ਜਾਂਦੇ ਪਏ ਆ, ਆਪਣੇ ਟਿੱਲੇ ਬਾਬੇ ਦੇ ਚੱਲੇ ਆ।
ਲੋ ਜੀ ਮਿੱਤਰੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋਵੋਗੇ ਕਿ ਰਸ਼ ਬਹੁਤ ਹੈ ਤੇ ਅਸੀਂ ਪਹਿਲਾਂ ਅੱਗੇ ਪਿੱਛੇ 5-7 ਮਿੰਟ ਹੋ ਗਏ ਅਗਲੇ ਬੰਦਿਆਂ ਨੂੰ ਵੀ ਰੁਕਿਆਂ ਨੂੰ ਤੇ ਰਸ਼ ਬਹੁਤ ਹੈ। ਚਲੋ, ਰਸ਼ ਤਾਂ ਹੁੰਦਾ ਹੀ ਹੈ, ਦਿਨ ਤਿਉਹਾਰ ਨੂੰ ਚੱਲਣਾ ਹੀ ਪੈਂਦਾ ਉਸ ਹਿਸਾਬ ਨਾਲ। ਬਾਕੀ ਅਸੀਂ ਉੱਥੇ ਮੰਦਿਰ ਤੇ ਉੱਧਰ ਸਾਈਡ ਤੇ ਗੱਡੀ ਲਾ ਕੇ ਆਪਣੇ ਇੱਥੋਂ ਅੱਗੇ ਪੈਦਲ ਯਾਤਰਾ ਹੀ ਹੈ, ਕਿਉਂਕਿ ਅੱਗੇ ਨਾ ਲੰਘਣ ਨਹੀਂ ਦਿੰਦੇ ਪੁਲਿਸ ਵਾਲੇ। ਚਲੋ, ਪ੍ਰਸ਼ਾਸਨ ਨੇ ਆਪਣੇ ਹਿਸਾਬ ਨਾਲ ਦੇਖਣਾ ਹੁੰਦਾ ਸਾਰਾ ਹਿਸਾਬ ਕਿਤਾਬ, ਕਿਉਂਕਿ ਉਹਨਾਂ ਨੇ ਵੀ ਆਪਣਾ ਦੇਖਣਾ ਨਾ ਕਿ ਸਾਰਾ ਕੰਮ ਬਣਿਆ ਰਹੇ ਵਧੀਆ ਤਰੀਕੇ ਦੇ ਨਾਲ, ਢੰਗ ਦੇ ਨਾਲ। ਬਾਕੀ ਰਸ਼ ਤਾਂ ਦੇਖ ਲਿਓ ਤੁਸੀਂ, ਬਹੁਤ ਜ਼ਿਆਦਾ ਹੈ ਅੱਜ SHIVRATRI ਦੇ ਇਸ ਪਾਵਨ ਦਿਨ ਤੇ। ਬਾਕੀ ਬੱਚਿਆਂ ਦੇ ਖੇਡਣ ਦੇ ਵਾਸਤੇ ਪੰਘੂੜੇ ਪੰਘਾੜਿਆਂ ਦਾ ਬਹੁਤ ਵਧੀਆ ਇੱਥੇ ਪੰਘੂੜੇ ਦੇ ਝੂਟੇ ਝਾਟੇ ਲੈਂਦੇ ਪਏ ਆ ਬੱਚੇ ਤੇ ਆਸੇ ਪਾਸੇ ਬਹੁਤ ਹੀ ਰੌਣਕ ਹੈ ਜ਼ਿਆਦਾ। ਤੇ ਵੱਡਾ ਪੰਘੂੜਾ ਵੀ ਇੱਥੇ, ਦੂਸਰਾ ਪੰਘੂੜੇ ਵੀ ਲੱਗੇ ਪਏ ਆ। ਤੇ ਆਹ ਲਓ ਜੀ, ਅਸੀਂ ਆ ਗਏ ਹਾਂ, ਮੇਨ ਗੇਟ ਤੇ ਆ ਗਏ ਹਾਂ ਇੱਥੋਂ ਜਿੱਥੋਂ ਕਿ ਸ਼ੁਰੂਆਤ ਹੁੰਦੀ ਹੈ ਆਪਣੇ ਗਗਨ ਜੀ ਦੇ ਟਿੱਲੇ ਦੀ। ਆਪਣੀ ਸਾਰੀ ਫੈਮਿਲੀ ਚੱਲਦੀ ਹੋਈ, ਆਪਣੇ ਚਾਚੀ ਜੀ ਆ, ਸਾਰੇ ਆਪਾਂ ਨਾਲ ਚੱਲਦੇ ਹੋਏ ਆ। ਉੱਧਰ ਸਾਡੀ ਭਾਂਜੀ ਕਹਿੰਦੀ ਕਿ ਮਾਮੂ ਮੈਂ ਵੀ ਘੰਟੀ ਵਜਾਣੀ ਹੈ, ਤਾਂ ਉਹਨੂੰ ਚੱਕ ਕੇ ਫਿਰ ਘੰਟੀ ਵਜਾਈ ਤੇ ਚਲੋ ਫਿਰ ਯਾਤਰਾ ਦੀ ਸ਼ੁਰੂਆਤ ਕੀਤੀ ਅਸੀਂ ਇੱਥੋਂ ਮੇਨ ਐਂਟਰੀ ਤੋਂ। ਅੱਗੇ ਕੀ ਜੋ ਕਿ ਤੁਹਾਨੂੰ ਜਿਵੇਂ ਕਿ ਪਤਾ ਹੀ ਹੋਣਾ ਕਿ ਅੱਗੇ ਪੌੜੀਆਂ ਹੀ ਪੌੜੀਆਂ ਆ, ਲਗਭਗ 800 ਪੌੜੀ ਹੋਣੀ ਹੈ। ਤੇ ਬਾਕੀ ਮੇਰੀ ਕਿਸੇ ਭੈਣ ਸੱਜਣ ਮਿੱਤਰ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋਵੇ ਤਾਂ ਉਹ ਥੋੜ੍ਹਾ ਇੱਥੇ ਗੱਡੀਆਂ ਦਾ ਵੀ ਵੈਸੇ ਪ੍ਰਬੰਧ ਹੈਗਾ, ਪਰ ਅੱਜ ਨਾ ਥੋੜ੍ਹਾ ਭੀੜ ਦੇ ਕਾਰਨ ਨਾ ਅੱਜ ਗੱਡੀਆਂ ਬੰਦ ਕੀਤੀਆਂ ਹੋਈਆਂ।
ਚਲੋ, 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 ਆ ਗਏ ਵੀ।
ਉਸ ਤੋਂ ਬਾਅਦ ਅਸੀਂ ਦੂਸਰੇ ਰਸਤੇ ਤੋਂ ਜਿੱਥੋਂ ਦੀ ਗੱਡੀ ਜਾਂਦੀ ਹੈ, ਉੱਧਰ ਦੀ ਪੈ ਗਏ, ਕਿਉਂਕਿ ਦੂਸਰੇ ਉੱਧਰ ਦੀ ਨਾ ਪੌੜੀਆਂ ਵਾਲੇ ਪਾਸੇ ਦੀ ਨਾ ਰਸ਼ ਬਹੁਤ ਸੀਗਾ। ਤੇ ਅੱਗੇ ਮੇਰੇ ਸੱਜਣ ਮਿੱਤਰ ਭਗਤ ਪਿਆਰੇ ਲੱਗੇ ਆ ਨੱਚਣ, ਭੋਲੇ ਸ਼ੰਕਰ ਦੇ ਗਾਣਿਆਂ ਤੇ ਲੱਗੇ ਪਏ ਆ ਨੱਚਣ। ਤੇ ਥੋੜ੍ਹੇ ਟਾਈਮ ਬਾਅਦ ਹੀ ਅਸੀਂ ਦਰਬਾਰ ਪੁੱਜ ਗਏ ਹਾਂ। ਮੇਨ ਦਰਬਾਰ ਸ਼ੰਕਰ ਜੀ ਦਾ ਬਹੁਤ ਹੀ ਸੋਹਣਾ, ਇੱਥੇ ਨਾ ਰੂਹ ਖੁਸ਼ ਹੋ ਜਾਂਦੀ ਹੈ। ਤੇ ਭੀੜ ਬਹੁਤ ਜ਼ਿਆਦਾ ਸੀ ਨਾ, ਭੀੜ ਦੇ ਕਾਰਨ ਨਾ ਚਲੋ ਥੋੜ੍ਹਾ ਟਾਈਮ ਤਾਂ ਲੱਗਦਾ ਹੈ। ਚਲੋ ਸਾਨੂੰ ਵੀ ਥੋੜ੍ਹਾ ਨਾ ਹੌਸਲਾ ਰੱਖਣਾ ਚਾਹੀਦਾ ਕਿ ਭੀੜ ਬਹੁਤ ਹੈ, ਕਿਉਂਕਿ ਅੱਜ ਦਾ ਦਿਨ ਹੀ ਲੋਕਾਂ ਨੇ ਸਾਰਿਆਂ ਨੇ ਇੰਨੀ ਇੰਨੀ ਦੂਰੋਂ ਆਉਣਾ ਹੁੰਦਾ ਮੱਥਾ ਟੇਕਣ, ਉਸ ਦੇ ਕਾਰਨ ਭੀੜ ਬਹੁਤ ਸੀ ਅੱਜ ਨਾ। ਬਾਕੀ ਚਲੋ, ਦਿਨ ਤਿਉਹਾਰ ਵਾਲੇ ਦਿਨ ਤਾਂ ਤੁਹਾਨੂੰ ਪਤਾ ਮੰਦਰਾਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੁੰਦੀ, ਸ਼ਰਧਾਲੂ ਬਹੁਤ ਦੂਰੋਂ ਦੂਰੋਂ ਆਉਂਦੇ ਆ। ਜਿਵੇਂ ਕਿ ਅਸੀਂ ਉੱਥੇ ਸੁਣ ਰਹੇ ਸੀ, ਰਾਜਸਥਾਨ, ਗੁਜਰਾਤ ਤੱਕ ਦੇ ਸ਼ਰਧਾਲੂ ਆਏ ਹੋਏ ਨੇ। ਫਿਰ ਅਸੀਂ ਮੇਨ ਦਰਬਾਰ ਪੁੱਜੇ, ਜਿੱਥੇ ਭਗਵਾਨ ਸ਼ਿਵ ਜੀ ਦੀ, ਸ਼ਿਵਲਿੰਗ ਜੀ ਦੇ ਦਰਸ਼ਨ ਕਰਨੇ ਸੀ। ਆਓ ਭਗਤੋ, ਤੁਸੀਂ ਵੀ ਅੱਗੇ ਆ ਕੇ ਮਤਲਬ ਦਰਸ਼ਨ ਕਰ ਸਕਦੇ ਹੋ।
ਜੀ, ਸਾਨੂੰ ਬਹੁਤ ਵਧੀਆ ਦਰਸ਼ਨ ਹੋਏ ਭਗਵਾਨ ਦੇ। ਕਈ ਭਗਤਾਂ ਦਾ ਇਹ ਰੋਸ ਹੁੰਦਾ ਹੈ ਕਿ ਮਤਲਬ ਕਿ ਜਲਦੀ ਤੋਂ ਜਲਦੀ ਉੱਥੋਂ ਦਰਸ਼ਨ ਕਰਵਾ ਕੇ ਨਾਲ ਹੀ ਜਲਦੀ ਜਲਦੀ ਤੋਂ ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਕੀ ਕਰੀਏ, ਉਹਨਾਂ ਦੀ ਮਜਬੂਰੀ ਹੁੰਦੀ ਹੈ। ਜੇ ਉਹ ਨਾ ਕੱਢਣ ਇੱਦਾਂ ਕਮੇਟੀ ਵਾਲੇ, ਤੇ ਇੱਦਾਂ ਦੇ ਲੱਗ ਜਾਣ 10-10 ਕਿਲੋਮੀਟਰ ਤੱਕ ਦੀਆਂ ਲਾਈਨਾਂ ਲੱਗ ਜਾਣ। ਚਲੋ, ਫਿਰ ਵੀ ਬਹੁਤ ਵਧੀਆ ਦਰਸ਼ਨ ਹੋਏ। ਉਸ ਤੋਂ ਬਾਅਦ ਅਸੀਂ ਲੰਗਰ ਛਕਿਆ। ਲੰਗਰ ਬਹੁਤ ਸਵਾਦ ਸੀ, ਬਹੁਤ ਬਹੁਤ ਤਰ੍ਹਾਂ ਦੇ ਪਕਵਾਨ ਲੱਗੇ ਹੋਏ ਸੀ। ਮਜ਼ੇ ਮਜ਼ੇ ਕਰਦੇ ਅਸੀਂ ਹੌਲੀ ਹੌਲੀ ਥੱਲੇ ਆ ਗਏ। ਇੱਥੇ ਕਿ ਜਿੱਥੇ ਭਗਵਾਨ ਦੀ ਪ੍ਰਤਿਮਾ ਹੈ ਬਹੁਤ ਵੱਡੀ, ਇੱਥੇ ਨਾ ਲੋਕਾਂ ਦਾ ਇੱਕ ਮੰਨਣਾ ਹੈ ਕਿ ਪੱਥਰਾਂ ਦੇ ਨਾਲ ਨਾ ਘਰ ਬਣਾਉਂਦੇ। ਉੱਥੇ ਮੇਰੀਆਂ ਭਾਂਜੀਆਂ ਲੱਗ ਗਈਆਂ ਘਰ ਬਣਾਉਣ, ਬਹੁਤ ਵੱਡੇ ਵੱਡੇ ਘਰ ਬਣਾ ਰਹੀਆਂ ਸੀ। ਤੇ ਉਸ ਤੋਂ ਬਾਅਦ ਅਸੀਂ ਫੈਮਿਲੀ ਇੱਕ ਗਰੁੱਪ ਫੋਟੋ ਖਿਚਵਾਈ। ਤੁਹਾਨੂੰ ਪਤਾ ਹੈ ਕਿ ਯਾਦਾਂ ਹੀ ਹੁੰਦੀਆਂ ਹੈ ਕਿ ਲੋਕੀ ਜਾਂਦੇ ਆ ਤੇ ਇੰਨੀ ਇੰਨੀ ਦੂਰ, ਯਾਦਾਂ ਹੀ ਹੁੰਦੀਆਂ। ਉਸ ਤੋਂ ਬਾਅਦ ਅਸੀਂ ਝੂਲੇ ਦੇ ਵਿੱਚ ਆ ਗਏ। ਬੜਾ ਜਿਹੜਾ ਝੂਲਾ ਹੁੰਦਾ ਹੈ, ਉਹਦੇ ਵਿੱਚ ਅਸੀਂ ਝੂਟਾ ਲੈਣ ਲੱਗ ਪਏ। ਇੱਥੋਂ ਤੁਹਾਨੂੰ ਦੇਖੋ ਸਾਫ਼ ਬਹੁਤ ਵਧੀਆ ਦਿਖ ਰਿਹਾ ਕਿ ਦ੍ਰਿਸ਼ ਦਿਖ ਰਿਹਾ, ਕਿੰਨੀ ਭੀੜ ਹੈ। ਹੁਣ ਹਜੇ ਤੱਕ ਵੀ ਬਹੁਤ ਭੀੜ ਹੈ, ਜਦ ਕਿ ਟਾਈਮ ਲਗਭਗ
ਮੇਰੀ ਭੈਣ ਦੇਖੋ ਜੀ, ਪਹਿਲੀ ਵਾਰ ਪੰਘੂੜੇ ਝੂਟਾ ਲਿਆ ਸੀ ਤੇ ਰੋਣ ਲੱਗ ਪਈ ਆ। ਇਹ ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣ ਲੱਗ ਪਈ ਆ। ਠੀਕ ਹੈ ਜੀ, ਸੰਗਤੋ,
ਇਹਨਾਂ ਨੇ ਕਦੇ ਪੰਘੂੜੇ ਵਿੱਚ ਝੂਟਾ ਲਿਆ ਨਹੀਂ ਸੀ, ਫਸਟ ਟਾਈਮ ਲਿਆ ਤੇ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ, ਇਹ ਤਾਂ ਰੋਣ ਹੀ ਲੱਗ ਪਏ, ਲਗਭਗ ਰੋ ਹੀ ਪਏ ਸੀ। ਉਸ ਤੋਂ ਬਾਅਦ ਅਸੀਂ ਇਹਦੇ ਨਾਲ ਗੇਂਦ ਜੀ ਦੇ ਨਾਲ ਗਲਾਸ ਡਿਗਾਣੇ ਸੀ, ਕਹਿੰਦੇ ਡਿਗਾਓ, ਤੇ ਅੱਜ ਸਾਡੇ ਤਾਂ ਕਿਸੇ ਬੰਦੇ ਤੋਂ ਡਿੱਗੇ ਨਹੀਂ। ਪਤਾ ਨਹੀਂ ਕਰ ਇਹਨਾਂ ਨੇ ਗੂੰਦ ਗਾਂਦ ਲਾ ਤੀ ਹੁੰਦੀ ਹੈ। ਸਾਰਿਆਂ ਨੇ ਟਰਾਈ ਕੀਤਾ, ਗੱਲ ਨਹੀਂ ਬਣੀ ਪਰ ਕਿਸੇ ਤੋਂ ਵੀ। ਮਜ਼ੇ ਮਜ਼ੇ ਇੰਜੋਏ ਇੰਜੋਏ ਕਰਦੇ ਰਹੇ, ਟਾਈਮ ਪਾਸ ਕਰਦੇ ਰਹੇ, ਮਜ਼ਾ ਵੀ ਕਾਫੀ ਆ ਰਿਹਾ ਸੀ। ਆਹ ਦੇਖੋ ਮੈਂ, ਪਰ ਮੇਰੇ ਤੋਂ ਨਹੀਂ ਗੱਲ ਬਣੀ, ਮੇਰੇ ਤੋਂ ਤਿੰਨ ਹੀ ਡਿੱਗੇ। ਉਹ ਤੋਂ ਬਾਅਦ ਇਹਦੇ ਨਾਲ ਰਿੰਗ ਦੇ ਨਾਲ ਨਾ ਕਰਨਾ ਹੁੰਦਾ ਹੈ, ਰਿੰਗ 'ਚ ਨਾ, ਰਿੰਗ ਦੇ ਨਾਲ ਨਾ ਪਾਉਣਾ ਹੁੰਦਾ ਪੈਸਿਆਂ ਦੇ ਨੋਟ ਜੇ ਲਾਏ ਸੀ। ਸਾਰਿਆਂ ਨੇ ਟਰਾਈ ਕੀਤਾ ਸੀ, ਇਹ ਵੀ ਲਏ ਦੋ ਦੋ ਤਿੰਨ ਤਿੰਨ ਸਾਰਿਆਂ ਨੇ ਫੜੇ ਤੇ ਉਹ ਤੋਂ ਬਾਅਦ ਕਿਸੇ ਤੋਂ ਵੀ ਨਹੀਂ ਗੱਲ ਬਣੀ, ਬਹੁਤ ਹੀ ਜ਼ਿਆਦਾ ਸੀਗਾ। ਤੇ ਸਾਡਾ ਆਪਣਾ ਹੈਗਾ ਇੱਕ ਬੰਦਾ ਛਿੱਟਾ, ਛਿੱਟਾ ਡੋਨ ਕਹਿੰਦੇ ਇਹਨੂੰ ਜਿਹਨੂੰ ਪਿੰਡ ਦੇ ਵਿੱਚ, ਉਹਨੇ ਨਾ ਫਿਰ ਟਰਾਈ ਕੀਤਾ ਤੇ ਉਹਨੂੰ 50 ਰੁਪਏ ਆ ਗਏ, ਜਿਸ ਦੇ ਨਾਲ ਨਾ ਸਾਨੂੰ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਦੇਖਿਓ ਤੁਸੀਂ ਨਾ, ਆਹ ਦੇਖਿਓ, ਉਹਨੂੰ ਪਾਉਣਾ ਤੇ ਆਹ ਦੇਖੋ ਨਾਲ ਹੀ 50 ਰੁਪਏ। ਲਓ ਜੀ, ਅਸੀਂ 50 ਰੁਪਏ ਜਿੱਤ ਚੁੱਕੇ ਹਾਂ, ਹੁਣ ਤਾਂ ਅਸੀਂ ਰਾਜੇ ਬਣ ਗਏ, ਰਾਜੇ। ਤੇ ਉਹ ਤੋਂ ਬਾਅਦ ਅਸੀਂ ਆ ਗਏ ਫਿਰ ਟਾਈਮ ਨਾਲ ਹੀ ਘਰ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ ਸੀ, 5 ਤਾਂ ਵੱਜ ਹੀ ਗਈ ਸੀ, 5, 5:30। ਉਸ ਤੋਂ ਬਾਅਦ ਅਸੀਂ ਗੱਡੀ ਲੈ ਕੇ ਆਏ ਤਾਂ ਗੱਡੀ ਦੇ ਵਿੱਚੋਂ ਅਸੀਂ ਵਾਪਸੀ ਘਰ ਦੀ ਤਿਆਰੀ ਕਰ ਲਈ। ਬਾਕੀ ਤੁਸੀਂ ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੇ ਚੈਨਲ ਨੂੰ, ਕਿਉਂਕਿ ਤੁਸੀਂ ਵੀਡੀਓ ਦੇਖ ਲੈਂਦੇ ਆ ਤੇ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਨਾਲ ਹੀ ਸਾਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਜੇ ਤੁਹਾਨੂੰ ਕੋਈ ਮਤਲਬ ਕਮੀ ਲੱਗਦੀ ਹੈ ਤਾਂ ਜ਼ਰੂਰ ਦੱਸਿਆ ਕਰੋ, ਅਸੀਂ ਹੌਲੀ ਹੌਲੀ ਉਹ ਕਮੀ ਨੂੰ ਜ਼ਰੂਰ ਸਹੀ ਕਰਨ ਦੀ ਕੋਸ਼ਿਸ਼ ਕਰੀਏ। ਧੰਨਵਾਦ ਜੀ, ਜੈ ਸ਼ੰਕਰ।